ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ। ਤੇ ਆਪਾਂ ਖੇਤ ਸੀਗੇ ਅੱਜ, ਵਾਰੀ ਲੱਗਦੇ ਸੀਗੇ, ਸ਼ੁੱਕਰਵਾਰ ਦਾ ਦਿਨ ਵਾਰੀ ਹੁੰਦੀ ਆ ਆਪਣੀ ਇਸ ਦਿਨ। ਤੇ ਮੇਰੀ ਨਿਗਾਹ 'ਚ ਪੈ ਗਈਆਂ ਆਹ ਵੱਲ ਤੁਹਾਨੂੰ ਦੀਂਹਦੀ ਹੋਣੀ ਆ, ਵੱਲ ਆ, ਵੱਲ ਕਹਿ ਲਓ, ਵੇਲ ਕਹਿ ਲਓ, ਆਪਣੀ ਭਾਸ਼ਾ ਅੱਡੋ ਅੱਡ ਹਰੇਕ ਹਰੇਕ ਏਰੀਏ ਦੀ। ਤੇ ਇਹ ਹੈਗੀ ਆ ਤੂਮਿਆਂ ਦੀ ਵੱਲ, tume ਨਾ, ਤੂਮਿਆਂ ਦੀ ਵੱਲ। ਤੇ ਆਹ tume ਲੱਗੇ ਵੇ ਆ ਇਹਨੂੰ, ਆਹ ਆਹ ਕਿਸੇ ਚੀਜ਼ ਦਾ ਟੁੱਕਿਆ ਵਿਆ ਤੇ ਆਹ ਹੈਗੇ ਆ ਤੂਮਿਆਂ ਦੀ ਵੱਲ ਆ, ਇਹਨੂੰ ਤੂਮਿਆਂ ਦੀ ਵੱਲ ਕਹਿ ਦਿੰਦੇ ਆ। ਜਿਵੇਂ ਹੁੰਦੀ ਆ ਨਾ ਚਿੱਬੜਾਂ ਦੀ ਵੱਲ, ਖੱਖੜੀਆਂ ਦੀ ਵੱਲ, ਉੱਦਾਂ ਹੀ ਤੂਮਿਆਂ ਦੀ ਵੱਲ ਆ ਇਹ। ਇਹ ਅੱਜ ਦੇ ਜਵਾਕਾਂ ਨੂੰ ਤਾਂ ਮੇਰੇ ਹਿਸਾਬ ਨਾਲ ਨਹੀਂ ਪਤਾ, ਪਰ ਜਿਹੜੇ ਆਪਣੇ ਸਿਆਣੇ ਬੁੜੇ ਬਜ਼ੁਰਗ ਹੈਗੇ ਆ ਜਾਂ ਜਿਹੜੇ ਉੱਨੀ ਸੌ ਮਾਡਲ ਆ, ਮਤਲਬ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੇ ਜਿਹੜੇ ਮਾਡਲ ਹੈਗੇ ਆ, ਮਤਲਬ ਜਿਨ੍ਹਾਂ ਦਾ ਜਨਮ ਉੱਨੀ ਸੌ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਵਿੱਚ ਹੈਗਾ, ਸੌ ਸਾਲ ਦੇ ਵਿੱਚ ਵਿੱਚ ਹੈਗਾ, ਉਹਨਾਂ ਸਾਰੇ ਜਵਾਕਾਂ ਨੂੰ ਅਤੇ ਬਜ਼ੁਰਗਾਂ ਨੂੰ ਪਤਾ ਹੀ ਆ ਵੀ ਇਹ tume tume ਕੀ ਕੰਮ ਆਉਂਦੇ ਆ, ਕਿੱਥੇ ਕਿੱਥੇ ਕੰਮ ਆਉਂਦੇ ਆ। ਅਤੇ ਅੱਜ ਕੱਲ੍ਹ ਤਾਂ ਇਹ ਵੱਲਾਂ ਵੁੱਲਾਂ ਜਿਹੀਆਂ ਤਕਰੀਬਨ ਆਪਾਂ ਜਿਹੜੇ ਫਰਟੀਲਾਈਜ਼ਰ ਸਪਰੇਆਂ ਵਗੈਰਾ ਕਰਦੇ ਹਾਂ, ਉਹਨਾਂ ਉੱਥੋਂ ਖਤਮ ਹੀ ਹੋ ਗਈਆਂ। ਇਹ ਹੁਣ ਰਹਿ ਗਈਆਂ ਇਹੋ ਜਿਹੇ ਟਿੱਬਿਆਂ 'ਤੇ ਅਤੇ ਇਹੋ ਜਿਹੀਆਂ ਪਹੀਆਂ 'ਤੇ, ਕੱਚੀਆਂ ਪਹੀਆਂ 'ਤੇ ਕਿਤੇ ਕਿਤੇ, ਕਿਉਂਕਿ ਹੁਣ ਤਾਂ ਖੇਤਾਂ ਨੂੰ ਜਿਹੜੀਆਂ ਪਹੀਆਂ ਜਾਂਦੀਆਂ ਲੋਕਾਂ ਨੇ ਉਹਨਾਂ 'ਤੇ ਢਾਣੀਆਂ ਪਾ ਲਈਆਂ ਅਤੇ ਉਹ ਵੀ ਪੱਕੀਆਂ ਹੋ ਗਈਆਂ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਫਾਇਦਿਆਂ ਦੀ। ਇਹਨਾਂ ਦਾ ਮੇਨ ਫਾਇਦਾ ਤਾਂ ਇਹ ਆ ਵੀ ਇਹ ਦਵਾਈਆਂ ਬਣ ਜਾਂਦੀਆਂ ਇਹਨਾਂ ਦੀਆਂ, ਤੂਮਿਆਂ ਦਾ ਮੁਰੱਬਾ ਵੀ ਬਣ ਜਾਂਦਾ, ਕਈ ਬਿਮਾਰੀਆਂ ਦੇ ਕੰਮ ਆਉਂਦਾ। ਇਹਨਾਂ ਇਹ ਤੂਮਿਆਂ ਦੇ ਜਿਹੜਾ ਹੁੰਦਾ ਬੀਆਂ ਵਗੈਰਾ ਤੋਂ ਜਾਂ ਸਾਰਾ ਇਹਨਾਂ ਤੋਂ ਇੱਕ ਚੂਰਨ ਵੀ ਤਿਆਰ ਹੁੰਦਾ, ਉਹ ਪੇਟ ਵਗੈਰਾ ਦੀਆਂ ਬਿਮਾਰੀਆਂ ਵੀ ਸਾਫ਼ ਕਰ ਦਿੰਦਾ। ਅਤੇ ਇਹਨਾਂ ਦਾ ਜੇ ਆਪਾਂ ਵੇਖੀਏ ਨਾ ਵੀ ਕਿਤੇ ਨਾ ਕਿਤੇ ਲੋਕ ਇਹਨਾਂ ਨੂੰ ਵੇਚਦੇ ਵੀ ਆ, ਵੀ ਜਿਵੇਂ ਆਹ ਹੁਣ tume ਇੱਥੇ ਕਾਫੀ ਆ, ਪੰਜ ਸੱਤ ਕਿੱਲੋ ਹੈਗੇ ਆ, ਕੋਈ ਦਸ ਕਿੱਲੋ, ਕੋਈ ਕੁਆਂਟਲ ਕਿਸੇ ਨੇ ਇਕੱਠੇ ਕਰ ਲਏ, ਅਤੇ ਉਹ ਪੰਜ ਸੌ ਦੇ ਆਸੇ ਪਾਸੇ ਕਹਿੰਦੇ ਆ ਵੀ ਉਹਦਾ ਰੇਟ ਵੀ ਹੈਗਾ, ਅੰਮ੍ਰਿਤਸਰ ਮੰਡੀ 'ਤੇ ਵਿਕ ਜਾਂਦੇ, ਜਿੱਥੇ ਭਖੜਾ ਵਿਕਦਾ ਨਾ ਉੱਥੇ ਇਹ ਵਿਕ ਵੀ ਜਾਂਦੇ ਆ। ਅਤੇ ਇਹਨਾਂ ਦੀ ਮਾਰਕੀਟ ਵੀ ਮਾਰਕੀਟ ਵੀ ਹੁੰਦੀ ਹੈ ਕਿਤੇ ਨਾ ਕਿਤੇ ਲੁਕੀ ਛੁਪੀ। ਅਤੇ ਆਪਾਂ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਭੁੱਲ ਹੀ ਗਏ ਹਾਂ, ਅਤੇ ਇਹਨਾਂ ਚੀਜ਼ਾਂ ਜੇ ਆਪਾਂ ਨੂੰ ਦਿਸਦੀਆਂ ਵੀ ਕਿਤੇ ਤਾਂ ਆਪਾਂ ਇਹਨਾਂ ਨੂੰ ਖਤਮ ਕਰ ਦਿੰਦੇ ਹਾਂ। ਅਤੇ ਇਹ ਆਪਣੀਆਂ ਇੱਕ ਆਪਣੇ ਏਰੀਏ 'ਚ ਹੋਣ ਵਾਲੀਆਂ ਜੜੀਆਂ ਬੂਟੀਆਂ, ਜਿਨ੍ਹਾਂ ਨੂੰ ਆਪਾਂ ਕਿਤੇ ਨਾ ਕਿਤੇ ਹੌਲੀ ਹੌਲੀ ਤੁੰਮਾ, ਅੱਕ, ਚਿੱਬੜਾਂ ਦੀਆਂ ਵੱਲਾਂ, ਖੁੰਬਾਂ, ਇਹਨਾਂ ਨੂੰ ਹੌਲੀ ਹੌਲੀ ਕਿਤੇ ਨਾ ਕਿਤੇ ਖਤਮ ਕਰ ਰਹੇ ਹਾਂ। ਅਤੇ ਇਹ ਚੀਜ਼ਾਂ ਪਹਿਲਾਂ ਵਾਲੇ ਜ਼ਮਾਨੇ 'ਚ ਜਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਆਪਣੇ ਬਜ਼ੁਰਗ ਆਮ ਹੀ ਆਪਣੇ ਪਸ਼ੂਆਂ ਨੂੰ ਚੂਰਨ ਬਣਾ ਕੇ, ਅਚਾਰ ਬਣਾ ਕੇ ਖਵਾਉਂਦੇ ਹੁੰਦੇ ਸੀ ਵੀ ਪਸ਼ੂਆਂ ਨੂੰ ਕੋਈ ਬਿਮਾਰੀ ਨਾ ਪਵੇ, ਉਹਨਾਂ ਦਾ ਫਾਇਦਾ ਹੁੰਦਾ ਹੁੰਦਾ ਸੀ ਕਿਤੇ ਨਾ ਕਿਤੇ। ਸੋ ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਖਿਆਲ ਰੱਖਿਆ ਕਰੋ। ਵੀਡੀਓ ਆਪਣੀ ਛੋਟੀ ਹੁੰਦੀ ਆ ਪਰ ਨੌਲੇਜ ਵਾਲੀ ਹੁੰਦੀ ਆ, ਸਾਰੀ ਪੂਰੀ ਵੇਖਿਆ ਕਰੋ। ਅਤੇ ਜੇ ਕਿਸੇ ਨੂੰ ਹੋਰ ਵੀ ਤੂਮਿਆਂ ਬਾਰੇ ਕੋਈ ਜਾਣਕਾਰੀ ਹੈਗੀ ਤਾਂ ਉਹ ਸਾਰੇ ਆਪਣੀ ਆਪਣੀ ਜਾਣਕਾਰੀ ਕਮੈਂਟ ਬਾਕਸ 'ਚ ਸ਼ੇਅਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ, ਚੰਗੀਆਂ ਚੰਗੀਆਂ ਵੀਡੀਓ, ਚੰਗੀਆਂ ਚੰਗੀਆਂ ਗੱਲਾਂ ਆਪਾਂ ਇਸ ਚੈਨਲ 'ਤੇ ਕਰਾਂਗੇ। ਆਪਣੇ ਆਪਣੇ ਸਾਰੇ ਜਣੇ ਆਪਣੇ ਆਪਣੇ ਜਿਹੜੇ ਵਿਊ ਉਹ ਸ਼ੇਅਰ ਕਰਿਆ ਕਰੋ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ ਸਾਰਿਆਂ ਦਾ।